ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੁੰਦ ਪੈ ਰਹੀ ਹੈ ਮੱਠੀ ਮੱਠੀ ਤੇ ਅੱਜ ਅਸੀਂ ਬਣਾਉਣ ਜਾ ਰਹੇ ਖੋਆ, ਉਹਦੀ ਚੱਲ ਰਹੀਆਂ ਤਿਆਰੀਆਂ। ਲੋ ਜੀ, ਚੁੱਲ੍ਹੇ ਦੇ ਵਿੱਚ ਅੱਗ ਮੱਚ ਚੁੱਕੀ ਹੈ। ਸੌਰੀ, ਚੁੱਲ੍ਹਾ ਨਹੀਂ ਹੈਗਾ ਇਹ, ਸਾਰਿਆਂ ਨੂੰ ਦੱਸੋ ਕੀ ਹੈ। ਵੈਸੇ ਬਹੁਤ ਘੱਟ ਨੂੰ ਪਤਾ ਹੋਊਗਾ ਇਹ ਕੀ ਹੈ। ਤੇ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਖੋਏ ਦੀਆਂ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਲਓ ਜੀ, ਕੋਚ ਸਾਹਿਬ ਹੁਣ ਉੱਠ ਕੇ ਆਪ ਆਏ ਨੇ ਅੱਗੇ। ਇੱਧਰ ਆ ਜਾ, ਖੋਆ ਬਣਾਉਣਾ ਹੈ। ਅੰਦਰ ਅੰਦਰ ਬਾਈ। ਇਹ ਬੰਦੇ ਬਹੁਤ ਕੰਮ ਚੋਰ ਨੇਗੇ ਤੇ ਜਾ ਕੇ ਗੇਟ ਦੇ ਵਿੱਚ ਖੜ ਗਏ ਨੇ। ਆ ਜਾਓ, ਆ ਜਾਓ, ਆ ਜਾਓ। ਚੱਲ ਰਹੀਆਂ ਨੇ ਤਿਆਰੀਆਂ ਜੋਰਾਂ ਸ਼ੋਰਾਂ ਤੇ। ਪਹਿਲਾਂ ਹੋ ਰਹੀ ਹੈ ਕੜਾਹੀ ਦੀ ਘਸਾਈ ਪਿਟਾਈ। ਕੋਚ ਸਾਹਿਬ ਆਪ ਸਾਫ਼ ਕਰਨਗੇ। ਕੋਚ ਸਾਹਿਬ ਨੂੰ ਲੱਗੀਆਂ ਹੋਈਆਂ ਬਾਸੀਆਂ। ਚਾਹ ਪੀ ਲਓ ਜੀ ਪਹਿਲਾਂ। ਹਲਵਾਈ ਸਾਹਿਬ, ਇਹ ਸਾਡਾ ਅੱਜ ਦਾ ਹਲਵਾਈ। ਲਓ ਜੀ, ਬੋਲੋ ਵਾਹਿਗੁਰੂ। ਹਲਵਾਈ ਨੇ ਕੰਮ ਸ਼ੁਰੂ ਕਰਤਾ ਉਹਦਾ। ਹਲਵਾਈਆ, ਖੋਆ ਵਧੀਆ ਕੱਢੀਂ। ਹਲਵਾਈ ਦੇ ਹੱਥ ਚਾਹ ਪੌਣੀ ਤੇ ਚਾਹ ਪੌਣੀ ਚ ਦੁੱਧ। ਐਵੇਂ ਰੱਖ ਹਲਵਾਈਆ। ਚੱਲ ਬਈ, ਚੱਲ ਹਲਵਾਈਆ, ਬੋਲ ਵਾਹਿਗੁਰੂ। ਤੈਨੂੰ ਕੰਮ ਘੱਟ ਆਉਂਦਾ ਨਾ। ਕੋਚ ਸਾਹਿਬ, ਵਾਹਿਗੁਰੂ ਕੌਣ ਕਹੂ? ਕਹਿਤਾ ਸੀ। ਕਿਵੇਂ ਕਿਹਾ ਸੀ ਦੇਖਾਂ?
ਵਾਹਿਗੁਰੂ ਜੀ।
ਵਾਹਿਗੁਰੂ ਜੀ। ਪੋਪੂ ਨੇ ਖਾਣਾ ਖੋਆ ਤੇ ਖੋਆ ਨਿਕਲਿਆ ਵੱਧ। ਓ ਹੋ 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 ਹੋ। ਹਲਵਾਈ ਤਾਂ ਐਕਸ਼ਨ ਹੀ ਬਾਹਲੇ ਮਾਰਦਾ। ਥੱਕ ਗਈ ਬਸ ਇੰਨੇ ਕੁ ਨਾਲ ਹੀ? ਹਲੇ ਤਾਂ ਖੁਰਚਣਾ ਚਲਵਾਉਣਾ ਹਲਵਾਈਆ। ਚਲਾਏਂਗੀ? ਕੀ ਬਣਾ ਰਹੇ ਹੋ?
ਓਏ, ਦੋ ਹਲੇ ਦੋ ਓਏ ਢੋਲੀਆਂ ਨੇ।
ਓਕੇ।
ਆ ਪਰਾਂ ਕਰ ਢੋਲੀ।
ਹਲਵਾਈ ਆਪਦਾ ਕੰਮ ਆਪ ਕਰੋ। ਕਿਹੜਾ ਖੋਆ ਬਣਾਏਂਗੇ ਹਲਵਾਈ? ਉਹ ਹਲਵਾਈ, ਪੱਪੂ ਹਲਵਾਈ।
ਗਾਜਰਾਂ ਦਾ।
ਕੀ ਕਹਿੰਦੇ ਆ ਉਹਨੂੰ?
ਗਾਜਰ ਗਜਰੇਲਾ, ਗਾਜਰਾਂ ਦਾ ਗਜਰੇਲਾ।
ਗਜਰੇਲਾ। ਗਾਜਰਾਂ ਕਿੱਥੇ ਇਹ ਚ?
ਹਲੇ ਪਾਉਣੀਆਂ ਨੇ।
ਹਾਲੇ ਤਾਂ ਖੋਆ ਤਾਂ ਮਾਰਿਆ ਨਹੀਂ।
ਮਾਰਾਂਗੇ।
ਚਲੋ ਜੀ, ਸਾਡਾ ਹਲਵਾਈ ਕਰ ਰਿਹਾ ਕੰਮ ਸ਼ੁਰੂ। ਜੇ ਕਿਸੇ ਨੇ ਖੋਆ ਕਢਾਉਣਾ ਹੋਵੇ, ਸਾਡੇ ਹਲਵਾਈ ਨੂੰ ਬੁਲਾ ਸਕਦੇ ਆ। ਜਾਏਂਗਾ ਕਿਸੇ ਹੋਰ ਦੇ ਖੋਆ ਕੱਢਣਾ?
ਹਾਂ।
ਕੱਢ ਦੇਂਗੀ?
ਕੱਢ ਦੂੰ।
ਪੱਕਾ?
ਪੱਕਾ।
ਸਾਈਆਂ ਫੜ ਲਾਂ ਮੈਂ?
ਫੜ ਲਾ।
ਠੀਕ ਹੈ ਜੀ, ਤੁਸੀਂ ਕੰਟੈਕਟ ਕਰ ਸਕਦੇ ਛੋਟੇ ਹਲਵਾਈ ਨਾਲ।
25 ਰੁਪਏ ਕਿਲੋ
25 ਰੁਪਏ ਕਿਲੋ।
ਅੱਛਾ, ਹੋਰ ਹਲਵਾਈ ਦੇ ਨਾਲ ਕੌਣ ਜਾਊਗਾ?
ਕੱਲੀ।
ਕੱਲੀ ਖੁਰਚਣਾ ਮਾਰ ਲੇਂਗੀ?
ਮਾਰ ਲੂੰ।
ਦੇਖ ਲਾ, 2 ਦਿਨ ਉੱਠਿਆ ਨਹੀਂ ਜਾਣਾ।
ਤਾਂ ਖੁਰਚਣੇ ਵਾਲਾ ਤੁਹਾਡਾ।
ਬੋਲ ਹਲਵਾਈਆ। ਲਓ ਜੀ, ਅਸੀਂ ਧਰ ਲਈ ਚੁਰ ਤੇ ਚੁਰ ਦੇ ਉੱਤੇ ਰੱਖ ਲਈ ਹੈ ਕੜਾਹੀ। ਕੜਾਹੀ ਦੇ ਵਿੱਚ ਪਾ ਲਿਆ ਦੁੱਧ ਤੇ ਹੁਣ ਭਰਨ ਜਾ ਰਿਹਾ ਖੋਆ। ਹਲਵਾਈ ਸਾਡਾ ਤਿਆਰ ਬਰ ਤਿਆਰ ਹੈ, ਪੂਰੇ ਜੋਸ਼ ਦੇ ਵਿੱਚ ਹੈ। ਹਿੰਦੀ ਨਹੀਂ, ਪੰਜਾਬੀ। ਭਈਆਂ ਨੂੰ ਪਹਿਲੀ ਪੰਜਾਬ ਚੋਂ ਕੱਢੀ ਜਾਂਦੇ ਆ, ਤੂੰ ਬੋਲਦੀ ਆਂ ਹਿੰਦੀ।
ਹਲੇ ਇੱਕ ਆਉਂਦੀ ਆ ਬਾਲਟੀ।
ਪੰਜਾਬੀ ਬੋਲ। ਪੰਜਾਬੀ ਬੋਲ, ਪੰਜਾਬੀ, ਮੈਨੂੰ ਹਿੰਦੀ ਨਹੀਂ ਆਉਂਦੀ।
ਆਪਣਾ ਮਿਲ ਗਿਆ ਰਾਹ ਤੜਕੇ ਆ ਕੇ।
ਹਲਵਾਈਆ, ਪੈਸੇ ਦੇਣੇ ਆ ਤੈਨੂੰ, ਖੁਰਚਣਾ ਵਧੀਆ ਮਾਰ। ਤੂੰ ਤਾਂ ਹੁਣੇ ਥੱਕ ਗਈ, ਹੱਥ ਚਲਾ ਮਾੜਾ ਜਿਹਾ।
ਫਿਰ ਖੜ ਜਾ, ਹਜੇ ਤਾਂ ਤੱਤਾ ਹੋਊਗਾ। 16-17 ਕਿਲੋ ਦੁੱਧ ਹੋ ਗਿਆ 16।
ਵਾਹਵਾ ਸਾਰਾ ਖੋਆ ਕੱਢ ਦੇ ਹਲਵਾਈਆ, ਵੰਡ ਦਾਂਗੇ ਆਪਾਂ ਸਾਰਾ।
ਜੇ ਦੁੱਧ ਮਾੜਾ ਜਿਹਾ ਹੋਰ ਪਾ ਦੋ, ਬਣਾ ਦਿੰਨੀ ਆ। ਇੰਨੇ ਕੁ ਨਾਲ ਦੁੱਧ ਆ, ਇੰਨਾ ਕੀ ਬਣੂਗਾ ਖੋਆ?
ਠੀਕ ਹੈ।
ਗਾਜਰ ਦਾ ਗਜਰੇਲਾ।
ਗਾਜਰ ਦਾ ਗਜਰੇਲਾ।
ਗਾਜਰ ਦਾ ਗਜਰੇਲਾ, ਇਹਨੂੰ ਕਹਿੰਦੇ ਗਾਜਰ ਪਾਕ।
ਗਾਜਰ ਦਾ ਗਜਰੇਲਾ।
ਗਾਜਰ ਪਾਕ।
ਗਾਜਰ ਦਾ ਗਜਰੇਲਾ।
ਅਸੀਂ ਬਥੇਰਾ ਖਾਧਾ ਛੋਟੇ ਹੁੰਦਿਆਂ ਨੇ।
ਆ ਤਾਂ ਮੈਂ ਵੀ ਖਾਧਾ ਗਾ, ਜਦੋਂ ਮੈਂ ਨਾਨਕੇ ਆਉਂਦੀ ਹੁੰਦੀ ਆ, ਹਰ ਵਾਰੀ ਉਹ ਮੈਨੂੰ ਮਾਮੀ ਬਣਾ ਕੇ ਦਿੰਦੀ ਹੁੰਦੀ ਆ।
ਐਤਕੀ ਫਿਰ ਮਾਮੀ ਨੇ ਬਣਾ ਕੇ ਨੀ ਦਿੱਤਾ ਤੈਨੂੰ, ਮਾਮੀ ਬਿਮਾਰ ਹੋਈ ਪਈ ਆ ਵਿਚਾਰੀ। ਆਪਾਂ ਮਾਮੀ ਨੂੰ ਕੱਢ ਕੇ ਦੇ ਕੇ ਆਵਾਂਗੇ ਐਤਕੀ।
ਅਗਲੀਆਂ ਛੁੱਟੀਆਂ ਜਾਊਂਗੀ।
ਇਸ ਵਾਰ ਤਾਂ ਹਲਵਾਈ ਨੇ ਕੰਟਰੈਕਟ ਲੈ ਰੱਖਿਆ ਗਾ ਖੋਆ ਕੱਢਣ ਦਾ। ਹੋਰ ਕਿੱਥੇ ਕਿੱਥੇ ਜਾਣਾ ਹਲਵਾਈਆ?
ਬਰਨਾਲੇ, ਬਠਿੰਡੇ, ਰਾਜਗੜ੍ਹ, ਹੋਰ ਦਰਾਜ, ਦਰਾਕਿਆ ਪਾਸੇ।
ਹਲਵਾਈ ਤੂੰ ਹੱਥ ਘੱਟ ਮਾਰਦਾ, ਘੱਟ ਹੱਥ ਮਾਰਦਾ।
ਮੈਂ ਚੱਲੀ ਅੱਜ ਫੇਰ ਲੋਟ।
ਹਲਵਾਈ ਸਾਹਿਬ, ਕੁਰਸੀ ਲੈ ਲਓ ਤੁਸੀਂ।
ਲਿਆ ਕੇ ਦਿਓ।
ਰਹਿਣ ਦੋ, ਖੜ ਕੇ ਕਰੋ ਕੰਮ। ਟਿੜੂੜੂੜੂ।
ਲਿਆ ਦੋ ਕੁਰਸੀ।
ਐ ਠੰਡ ਨਾ ਨੀ ਲੱਗਣੀ ਫਿਰ ਤੈਨੂੰ, ਸੇਕ ਲੱਗੂ ਵਧੀਆ ਐ ਖੜ ਕੇ। ਦੇਖ ਧੁੰਦ, ਧੁੰਦ ਦੇਖ ਕਿੰਨੀ ਹੈ, ਧੁੰਦ ਪੈ ਰਹੀ ਹੈ।
ਇੱਧਰ ਕੀ ਆਉਂਦਾ ਗਾ? ਆਊਗਾ।
ਧੁੰਦ ਦੇ ਵਿੱਚ ਅਸੀਂ ਬੁਲਾਇਆ ਹਲਵਾਈ ਇਮੀਡੀਏਟਲੀ। ਹਲਵਾਈ ਬਹੁਤ ਸੋਹਣਾ ਕੰਮ ਕਰ ਰਿਹਾ, ਹਲੇ ਸਟਾਰਟ ਹੀ ਕੀਤਾ ਹੈ। ਲੈ ਕੇ ਰੱਬ ਦਾ ਨਾਂ। ਕਿਵੇਂ ਲੈਤਾ ਸੀ ਹਲਵਾਈਆ?
ਵਾਹਿਗੁਰੂ ਜੀ।
ਪਹਿਲਾਂ ਮਾਰੀ ਹਲਵਾਈ ਨੇ ਛਿੱਕ, ਕੜਾਹੀ ਧਰਨ ਸਾਰ।
ਫੂਕਾ ਨਾ ਮਾਰ ਇਹਦੇ ਚ।
ਕਿਉਂ?
ਬਈ ਖੁਰਚਣਾ ਮਾਰ, ਖੁਰਚਣਾ। ਇਹ ਹਲਵਾਈ ਦੀ ਨਾਨੀ ਨੇ ਫੜ ਲਿਆ ਖੁਰਚਣਾ। ਇਹ ਟੀਮ ਆਈ ਹੋਈ ਹੈ ਦਰਾਜ਼ ਤੋਂ, ਕੱਢ ਰਹੀ ਅੱਜ ਖੋਆ। ਹਲਵਾਈ ਨਾਲ ਸੰਪਰਕ ਕਰ ਸਕਦੇ ਹੋ।
ਦੇਖੋ ਜੀ, ਅਸੀਂ ਹਲਵਾਈ ਚੇਂਜ ਕਰਤਾ। ਅੱਛੇ ਤਰੀਕ ਵਧੀਆ ਕਰੋ।
ਵਧੀਆ ਹੀ ਆ, ਤੇਰੇ ਨਾਲ ਤਾਂ ਹਲਵਾਈ ਵਧੀਆ ਹੀ ਆ।
ਆਹ ਤਾਂ ਵਧੀਆ ਨਹੀਂ ਲੱਗਦਾ ਮੈਨੂੰ। ਆ ਵਧੀਆ ਲੱਗ ਰਿਹਾ ਤੁਹਾਨੂੰ ਜੀ? ਲੱਗ ਰਿਹਾ ਜੀ ਤੁਹਾਨੂੰ ਵਧੀਆ?
ਮੈਨੂੰ ਵਧੀਆ ਲੱਗ ਰਿਹਾ ਹਲੇ।
ਇਹਨਾਂ ਨੇ ਹਲੇ ਗਾਜਰ ਵੀ ਨਹੀਂ ਪਾਈ, ਕੁਛ ਨਹੀਂ ਕੀਤਾ।
ਗਾਜਰ ਹਲੇ ਨਹੀਂ ਪਾਈਆਂ।
ਇੱਧਰ ਮੈਂ ਰੋਟੀ ਖਾ ਕੇ ਹਟੀ ਆਂ।
ਪਹਿਲਾਂ ਖੋਆ ਬਣੂ, ਪਹਿਲਾਂ ਖੋਆ ਬਣੂ, ਖੋਆ ਬਣਾ ਕੇ ਫੇਰ ਗਾਜਰਾਂ ਕਰਾਂਗੇ ਕੱਦੂਕਸ।
ਦੇਖੋ, ਪਹਿਲਾਂ ਖੋਆ ਬਣੂ, ਫੇਰ ਕਰਾਂਗੇ ਗਾਜਰਾਂ ਕਾਸ।
ਕੱਦੂਕਸ।
देखिए, कितनी सारी लकड़ें लाई हुई हैं, कितनी लकड़ें हैं।
ਪੰਜਾਬੀ।
ਤੁਲਸੀ ਵੀ ਤੋੜਤੀ ਮੇਰੀ।
ਲਓ ਜੀ, ਗਜਰੇਲੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਹਲਵਾਈ ਹੁਣ ਕਰ ਰਿਹਾ ਗਾਜਰਾਂ ਦਾ ਕੱਦੂਕਸ। ਹਲਵਾਈ ਜੀ, ਹੈਲੋ। ਧੁੱਪ ਨਿਕਲੀ, ਇੱਧਰ ਝਾਕੋ ਹੁਣ ਤਾਂ। ਦੇਖੋ, ਐਨੀ ਮਿਹਨਤ ਹਲਵਾਈ ਦੀ, ਵਾਹ ਜੀ ਵਾਹ, ਵਾਹ ਵਾਹ ਵਾਹ। ਖੋਆ ਹਲੇ ਨਿਕਲੀ ਜਾਂਦਾ ਹੈ, ਕੁਛ ਟਾਈਮ ਨੂੰ ਬਣ ਜਾਊਗਾ।
ਹੈਲੋ।
ਤੇ ਹਲਵਾਈ ਲੱਗਿਆ ਹੋਇਆ, ਜੁਟਿਆ ਹੋਇਆ। ਚੱਲ ਚੱਲ ਹਲਵਾਈਆ, ਖੜਨਾ, ਦਮ ਨਾ ਲੈ।
ਤੁਸੀਂ ਵੀ ਖੜੇ ਆ।
ਅਸੀਂ ਤਾਂ ਕੰਮ ਕਰ ਰਹੇ ਬਈ।
ਤੂੰ ਵੀ ਕਰ ਕੱਦੂਕਸ।
ਗਜਰੇਲਾ ਕਿਹਨੇ ਖਾਣਾ? ਇਹ ਤਾਂ ਗਾਜਰਾਂ ਨੇ, ਕੱਦੂਕਸ ਕਿਵੇਂ ਕਰਾਂ ਇਹਦਾ?
ਆ ਜੀ ਮੈਂ ਕਰਦੀ ਆ ਮੈਂ। ਆਹ ਤੇ ਕਿੰਨੀਆਂ ਕਰਤੀਆਂ, ਦੋ।
ਇਹ ਕੀ ਕੀਤਾ?
ਗਾਜਰ ਦਾ ਗਜਰੇਲ ਕੱਦੂਕਸ ਕੀਤਾ।
ਗਾਜਰ ਤਾਂ ਕੱਦੂਕਸ ਕਿਵੇਂ ਕਰ ਦੇਂਗੀ?
ਮੈਂ ਕਰੀ ਜਾਂਦੀ ਆ।
ਚਲੋ ਵੀ, ਹੁਣ ਸਾਡਾ ਕੰਮ ਸ਼ੁਰੂ ਹੋ ਚੁੱਕਿਆ ਹੈ, ਮਿਸ਼ਨ ਕੰਪਲੀਟ ਹੋਣ ਵਾਲਾ ਹੈ ਤੇ ਪੋਪੂ ਗਾਜਰਾਂ ਝਿਰੜ ਰਹੀ ਹੈ ਜ਼ੋਰ ਜ਼ੋਰ ਦੀ, ਜ਼ੋਰ ਜ਼ੋਰ ਦੀ। ਚੱਲ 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 ਚੱਲ। ਬਾਕੀ ਮਿਲਦੇ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਪੋਪੂ, ਬਾਏ।
Hello, bye.
ਕਿੰਨਾ ਕੁ ਪਹੁੰਚ ਗਿਆ?
ਕੋਈ ਨਹੀਂ।
हलवाई तो आप ही खा रहा है।
ਪਹਿਲਾਂ ਮੈਨੂੰ ਹੀ ਭਰ ਕੇ ਦਿਓ ਕੌਲੀ।
ਹੁੰਦਾ ਹਲਵਾਈ ਕਾਹਦੀ ਖਾਤਰ ਖਾਊਗਾ?
ਕਿਉਂ?
ਤੂੰ ਦਿਹਾੜੀ ਲੈ ਤੇ ਡੰਡੀ ਲੱਗ।
ਕੀਤੀ ਆ ਉਹ ਕਿਉਂ?
ਹਲਵਾਈ ਦਿਹਾੜੀ ਕਾਹਦੀ ਲਊਗਾ?
ਆ ਮੇਰੇ ਕੋਲ ਚਾਹ ਪਾ ਕੇ ਲਿਆ।
ਜਾਂ ਮੈਨੂੰ ਇੱਕ ਬਾਟੀ ਚੱਕ ਲੈ, ਇੱਕ ਚਮਚਾ ਚੱਕ ਲੈ।
ਹਲੇ ਕਿੱਥੇ ਬਣ ਗਿਆ? ਜਦੋਂ ਅਸੀਂ ਬਣਾਉਣਾ ਫਿਰ ਤੇਰੇ ਕਾਹਦੇ ਕੰਮ?
ਆਈ ਨਾ।
ਚੱਲ ਵੀ ਹਲਵਾਈ ਦੱਸ, ਨਿਬੇੜਤਾ ਕੰਮ?
ਉਰੇ ਆ, ਇਧਰ ਆ। मैं अभी एक चमचा खा के देख। नहीं खानी, आपको दिखा रही हूँ आज।
ਸਬਰ।
ये देखें।
ਓ ਮਾਈ ਗॉड, ਹਲਵਾਈ ਤਾਂ ਪਹਿਲਾਂ ਆਪ ਹੀ ਖਾਈ ਜਾਂਦਾ। ਗਲਤ ਗੱਲ ਹੈ, ਗਲਤ ਗੱਲ ਹੈ। ਕਿੱਦਾਂ ਦਾ ਬਣਿਆ?
हाँ।
ਹੂੰ ਹੂੰ ਦੇਖੋ ਜੀ, ਸਾਡੇ ਹਲਵਾਈ ਦੀ ਮਿਹਨਤ ਅੱਜ ਦੀ, ਬਹੁਤ ਬਹੁਤ ਸੋਹਣਾ ਤੇ ਬਹੁਤ ਹੀ ਟੇਸਟੀ ਖੋਆ ਬਣਾਇਆ ਇਹਨੇ, ਜਿਹਨੂੰ ਦੇਖ ਕੇ ਮੂੰਹ ਦੇ ਵਿੱਚ ਮੇਰੇ ਤਾਂ ਆ ਗਿਆ ਪਾਣੀ।
ਦੇਖੋ।
ਤੁਸੀਂ ਵੀ ਬਣਾਓ ਐਦਾਂ ਖੋਆ। ਬਹੁਤ ਬਹੁਤ ਟੇਸਟੀ ਹੈ ਜੀ। ਹਲਵਾਈ ਜੀ, thank you.
Welcome, welcome.
ਠੀਕ ਹੈ ਜੀ, ਜਿਨ੍ਹਾਂ ਨੂੰ ਸਾਡਾ ਹਲਵਾਈ ਚਾਹੀਦਾ, ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਸਾਨੂੰ ਕਮੈਂਟ 'ਚ ਦੱਸੋ ਜਲਦੀ ਜਲਦੀ ਕਿ ਇਹਨਾਂ ਨੂੰ ਹਲਵਾਈ ਚਾਹੀਦਾ ਗਜਰੇਲਾ ਬਣਾਉਣ ਲਈ। ਹਲਵਾਈਆ, ਹੁਣ ਸਾਰਾ ਤੂੰ ਨਾ ਖਾ ਜੀਂ, ਅਸੀਂ ਵੀ ਖਾਣਾ, ਰਿਸ਼ਤੇਦਾਰੀਆਂ 'ਚ ਵੰਡਣਾ ਵੀ ਹੈ, ਇਹ ਸਪੈਸ਼ਲੀ ਦੇਣਾ ਵੀ ਹੈ ਕਿਸੇ ਨੂੰ। ਜੇ ਤੁਸੀਂ ਖਾ ਗਏ ਤਾਂ ਫਿਰ ਸਾਡੇ ਕੋਲ ਬਚੂ ਕੀ ਜਨਾਬ?
ਬਚੂਗਾ, ਬਹੁਤ ਕੁਝ ਬਚੂਗਾ। ਅਸੀਂ ਤੁਹਾਨੂੰ ਹੋਰ ਬਣਾ ਦਾਂਗੇ ਆਪੀ ਕੱਲੀ ਮਿਹਨਤ ਕਰਕੇ, ਆਪਦੇ ਪੈਸੇ ਨੂੰ ਗਾਜਰ ਲਿਆ ਕੇ, ਆਪਦੇ ਪੈਸੇ ਨੂੰ ਦੁੱਧ ਲਿਆ ਕੇ।
ਕੌਣ ਬਣਾਊਗਾ? ਉਹ ਹਲਵਾਈ ਨੂੰ ਤਾਂ ਅੱਜ ਜ਼ਿਆਦਾ ਹੀ ਚਾਅ ਚੜ੍ਹ ਗਿਆ। ਬਹੁਤ ਮਿਹਨਤ ਕੀਤੀ ਅੱਜ ਹਲਵਾਈ ਨੇ, ਗਾਜਰਾਂ ਝਰੜੀਆਂ, ਖੋਆ ਦੁੱਧ ਮਾਰਿਆ, ਖੋਆ ਰਲਾਇਆ, ਫਿਰ ਉਸ ਤੋਂ ਬਾਅਦ ਤੇ ਖਾਂਦਾ ਵੀ ਐਸੇ ਨਹੀਂ ਹੈ ਇਕੱਲੀ ਨੇ, ਹਲੇ ਹੋਰ ਕਿਸੇ ਨੇ ਟੇਸਟ ਕਰਕੇ ਨਹੀਂ ਦੇਖਿਆ। ਤੇ ਇਹਨੂੰ ਜੂਠਾ ਨਾ ਕਰੋ ਜੀ ਪੱਪੂ ਜੀ, ਰਹਿਣ ਦਿਓ। ਚਲੋ ਓਕੇ ਜੀ।
ਤੁਹਾਨੂੰ ਜੇ ਅਸੀਂ ਆਉਣਾ ਚਾਹੁੰਦੇ ਆ ਤਾਂ ਮੈਂ ਆ ਸਕਦਾ।
ਹਾਂ, ਹਲਵਾਈ ਸਾਡਾ ਫ੍ਰੀ ਹੈ।
ਆ
ਚਲੋ ਠੀਕ ਹੈ ਜੀ। ਨਹੀਂ, ਸਾਗ ਨਹੀਂ ਖਾਣਾ ਸੀ, ਛੀ ਛੀ ਛੀ। ਲਓ ਜੀ, ਸਾਰੇ ਹੁਣ ਕਰ ਦੋ ਬਾਏ ਬਾਏ।